ਅੱਜ ਜਿਹੜੇ ਸਾਡੇ ਹਲਕਾ Raja Sansi ਦੇ ਬਹੁਤ ਪਿੰਡ ਜਿਹੜੇ ਹੜ੍ਹ ਨੇ ਗ੍ਰਸਤ ਕੀਤੇ ਸਨ, ਜਿਹਦੇ ਵਿੱਚ ਮਾਣਯੋਗ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਆਪ ਇਹਨਾਂ ਪਿੰਡਾਂ 'ਚ ਆਏ ਸੀ। ਅੱਜ ਮੇਰੇ ਪਿਤਾ ਜੀ ਜਥੇਦਾਰ ਵੀਰ ਸਿੰਘ ਜੀ ਲੋਪੋਕੇ ਸਾਹਿਬ ਦੀ ਰਹਿਨੁਮਾਈ ਹੇਠ ਸਾਡੇ ਪ੍ਰਧਾਨ ਯੂਥ ਦੇ ਸਰਬਜੀਤ ਸਿੰਘ ਝਿੰਜਰ ਸਾਹਿਬ ਵੱਲੋਂ ਔਰ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ ਜਿਹੜੀਆਂ Fogging ਮਸ਼ੀਨਾਂ ਭੇਜੀਆਂ ਗਈਆਂ ਸਨ, ਅਸੀਂ ਹਰ ਇੱਕ ਇੱਕ ਪਿੰਡ ਜਾ ਕੇ ਉਹ Fogging ਮਸ਼ੀਨਾਂ ਦੇ ਨਾਲ ਸੇਵਾ ਕਰ ਰਹੇ ਹਾਂ। ਮੇਰੇ ਨਾਲ ਯੂਥ ਨੌਜਵਾਨ ਵੀਰ ਬਹੁਤ ਸਾਥ ਦੇ ਰਹੇ ਆ, ਪਿੰਡ ਦੇ ਨੌਜਵਾਨ ਸਾਥ ਦੇ ਰਹੇ ਆ, ਕਿਉਂਕਿ ਸ਼੍ਰੋਮਣੀ Akali Dal ਇੱਕ ਐਸੀ ਪਾਰਟੀ ਹੈ ਜਿਹਨੇ ਲੋਕਾਂ ਦੀ ਬਾਂਹ ਫੜੀ ਆ। ਭਾਵੇਂ ਕਿ ਜਦੋਂ ਹੜ੍ਹ ਆਏ ਸੀ ਉਦੋਂ ਸੁੱਕੀ ਰਸਦ ਦੀ ਲੋੜ ਸੀ, ਪਾਣੀ ਦੀ ਲੋੜ ਸੀ, ਤਰਪਾਲਾਂ ਦੀ ਲੋੜ ਸੀ ਔਰ ਹਰ ਇੱਕ ਚੀਜ਼ ਇਹਨਾਂ ਨੂੰ ਮੁਹੱਈਆ ਕਰਵਾਈ ਗਈ ਆ, ਬੋਟਸ ਦੀ ਲੋੜ ਸੀ। ਹੁਣ ਜਿਵੇਂ ਹੁਣ ਇੱਥੇ ਬਹੁਤ ਜ਼ਿਆਦਾ ਪਾਣੀ ਨੇ ਜੋ ਖਰਾਬੀ ਕੀਤੀ, ਉਹਦੇ ਨਾਲ ਡਿਜ਼ੀਜ਼ ਆਉਣ ਦੀ ਲੋੜ ਆ, ਮੱਛਰ ਬਹੁਤ ਹੋ ਗਿਆ, ਡਿਜ਼ੀਜ਼ ਬਹੁਤ ਹੋ ਗਿਆ। ਹੁਣ ਸਾਡੀ ਜਿਹੜੀ ਦਸ ਦਿਨ ਹੈ ਇਹ ਸੇਵਾ Fogging ਤੇ ਲੱਗਣੀ ਹੈ। ਅਸੀਂ ਹਰ ਪਿੰਡ ਪਿੰਡ ਜਾ ਕੇ ਇਹ Fogging ਕਰਨੀ ਹੈ।
ਤੇ ਕਿੰਨਾ ਕੁ ਫਾਇਦਾ ਹੋਏਗਾ ਬਿਮਾਰੀਆਂ ਦੇ ਬਚਾਅ ਲਈ ਇਹਦਾ ਜੀ?
ਦੇਖੋ, ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਹੀ ਹੁੰਦੀ ਹੈ ਜੀ। ਇਨਸਾਨ ਦਾ ਕੰਮ ਆ ਆਪਣਾ ਇਹਤਿਆਤ ਕਰਨਾ, ਪਰਹੇਜ਼ ਕਰਨਾ ਜਾਂ ਉਹਦੀ ਕੰਟਰੋਲ ਕਰਨਾ। ਅਸੀਂ ਜਿਹੜੀ ਇਨਸੈਕਟੀਸਾਈਡ ਨੇ ਦਵਾਈਆਂ ਚੰਗੀਆਂ ਲੈ ਕੇ ਚੰਗਾ ਲੈ ਕੇ ਅਸੀਂ ਸਾਰੇ ਪਿੰਡ ਦੇ ਵਿੱਚ ਜਿੱਥੇ ਡੰਗਰ ਨੇ, ਜਿੱਥੇ ਆਪਾਂ ਰਿਹਾਇਸ਼ੀ ਇਲਾਕਾ, ਉੱਥੇ ਅਸੀਂ ਇਹ ਸਪਰੇਅ ਕਰਾਂਗੇ ਤੇ ਗੁਰੂ ਸਾਹਿਬ ਕਿਰਪਾ ਕਰਨਗੇ, ਕਿਉਂਕਿ ਸਾਡਾ ਇੱਕ ਫਰਜ਼ ਹੈ, ਇੱਕ ਅਖਲਾਕੀ ਫਰਜ਼ ਹੈ, ਇਹ ਫਸਟ ਏਡ ਆ, ਇਹ ਬਹੁਤ ਜ਼ਰੂਰੀ ਆ। ਸੋ ਇਸ ਵਾਸਤੇ ਅਸੀਂ ਵਾਰ-ਵਾਰ, ਮੇਰੇ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਸ਼ਬਦਾਂ ਨਾਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਧੰਨਵਾਦ ਕਰ ਸਕੀਏ। ਅੱਜ ਫਿਰ ਸਾਨੂੰ ਪੁਰਾਣਾ ਅਸੀਂ ਪੜ੍ਹਦੇ ਹੁੰਦੇ ਸੀ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਖਾਲਸਾ ਰਾਜ ਸੀ, ਉਦੋਂ ਕਾਲ ਪਿਆ ਸੀ ਤੇ ਮਹਾਰਾਜਾ ਰਣਜੀਤ ਸਿੰਘ ਆਪ ਚੱਲ ਕੇ ਲੋਕਾਂ ਦੇ ਘਰਾਂ ਦੇ ਵਿੱਚ ਕਣਕ ਤੇ ਆਟਾ ਪਹੁੰਚਾਉਂਦੇ ਸੀ। ਅੱਜ ਮੈਂ ਇਹਦੇ 'ਚ ਕੋਈ ਅਤਕਥਨੀ ਨਹੀਂ, ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਗਰੀਬਾਂ ਦੇ ਮਸੀਹੇ, ਕਿਸਾਨਾਂ ਦੇ ਮਸੀਹੇ ਨੇ, ਹਰ ਵਰਗ ਦੇ ਮਸੀਹੇ ਨੇ, ਉਹ ਆਪ ਚੱਲ ਕੇ ਪਿੰਡਾਂ 'ਚ ਗਏ ਨੇ, ਹਰ ਜ਼ਿਲ੍ਹੇ 'ਚ ਗਏ ਨੇ, ਹਰ ਕੌਂਸਟੀਚੁਐਂਸੀ 'ਚ ਗਏ ਨੇ ਔਰ ਉਹ ਸੇਵਾ ਵੱਧ ਚੜ੍ਹ ਕੇ ਕਰ ਰਹੇ ਆ। ਗੁਰੂ ਸਾਹਿਬ ਦੇ ਅੱਗੇ ਅਸੀਂ ਅਰਦਾਸ ਕਰਦੇ ਹਾਂ, ਪੰਜਾਬ ਅਰਦਾਸ ਕਰਦਾ ਕਿ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਇਸੇ ਤਰ੍ਹਾਂ ਪਾਰਟੀ ਦੀ ਸੇਵਾ ਕਰਦੇ ਰਹਿਣ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ ਪਿੰਡ ਕੋਟਲੀ ਕੋਰਟਾਣਾ ਜੀ ਤੇ ਹਲਕਾ Raja Sansi ਹੈ। ਸਾਡੇ ਪਿੰਡ ਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਮਾਰ ਵੱਜੀ ਹੈ, ਫਸਲਾਂ ਤਬਾਹ ਹੋ ਗਈਆਂ ਬਹੁਤ ਜ਼ਿਆਦੀਆਂ। ਤੇ ਇੱਥੇ ਮੰਨ ਲਓ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਜ਼ਿਆਦਾ ਵੱਡਾ ਤੌਰ ਤੇ ਉਪਰਾਲਾ ਕੀਤਾ ਜੀ। ਪਹਿਲੋਂ ਕੱਚੇ ਰਾਸ਼ਨ ਦਾ, ਬਾਅਦ ਚ ਡੰਗਰਾਂ ਦੇ ਚਾਰੇ ਦਾ, ਤੂੜੀ ਦਾ ਬਹੁਤ ਜ਼ਿਆਦਾ ਵੱਡੇ ਤੌਰ ਤੇ ਉਪਰਾਲਾ ਹੋਇਆ ਜੀ। ਤੇ ਅੱਜ ਜਿੱਦਾਂ ਪਾਣੀ ਕੁਝ ਦਿਨ ਪਹਿਲੋਂ ਲਹਿ ਗਿਆ ਜੀ ਤੇ ਮੱਛਰ ਤੇ ਹੋਰ ਮੰਨ ਲਓ ਵੀ ਭੜਾਸ ਬਹੁਤ ਜ਼ਿਆਦਾ ਵੱਜ ਰਹੀ ਹੈ ਤੇ ਸਮੈਲ ਬਹੁਤ ਜ਼ਿਆਦਾ ਆ ਰਹੀ ਗੰਦੀ। ਤੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤੇ ਲੋਪੋਕੇ ਵੀਰ ਸਿੰਘ ਨੇ, ਤੇ ਇਹਨਾਂ ਨੇ ਮਸ਼ੀਨਾਂ ਘੱਲੀਆਂ ਜੀ ਧੂਏ ਵਾਲੀਆਂ, ਤੇ ਉਹ ਘਰ ਘਰ ਆਣ ਕੇ ਤੇ ਆਪਣੇ ਸਾਡੇ ਦੇ ਆ ਸਪਰੇਆਂ ਕਰਨ ਜੀ।
Fogging ਕੀਤੀ ਜਾ ਰਹੀ, ਕਿੰਨਾ ਕੁ ਫਾਇਦਾ ਹੋਊਗਾ ਤੁਹਾਡਾ?
Fogging ਦਾ ਫਾਇਦਾ ਤੇ ਉਪਰਾਲਾ ਮਤਲਬ ਕਿ ਫੁੱਲ ਕਰ ਰਿਹਾ, ਵਧੀਆ ਦਵਾਈਆਂ, ਮੱਛਰਾਂ ਦਾ ਕੰਟਰੋਲ ਹੈ ਅੱਗੇ ਨੂੰ, ਤੇ ਬਾਕੀ ਗੁਰੂ ਸਾਹਿਬ ਕਿਰਪਾ ਆਪ ਕਰਨਗੇ, ਹਾਜ਼ਰ ਨਾਜ਼ਰ ਹੋ ਗਏ ਤੇ ਉਪਰਾਲਾ ਤੇ ਪੂਰਾ ਕਰ ਰਿਹਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਂ ਆਪਣਾ ਵੀਰ ਜੀ ਰਣਬੀਰ ਸਿੰਘ, ਪਿੰਡ ਕੋਟਲੀ ਕੋਟਾਣਾ। Fogging ਕਰਵਾ ਰਹੇ ਵੀਰ ਜੀ ਨਹੀਂ ਆਏ, ਲੋਪੋ ਵਾਲੇ ਵੀਰ ਆਪਣੇ ਰਾਣਾ ਵੀਰ ਜੀ ਨਹੀਂ ਤੇ ਬਾਦਲ ਸਾਹਿਬ ਵੱਲੋਂ ਉਹਨਾਂ ਨੂੰ ਭੇਜਿਆ ਗਿਆ ਤੇ ਬਹੁਤ ਵਧੀਆ ਆਪਣਾ ਕੰਮ ਇਹਨਾਂ ਦਾ ਕਰ ਰਹੇ ਨੇ। ਮੱਛਰ ਮਾਰਦੇ ਨੇ, ਮਤਲਬ ਦਵਾਈ ਨਾਲ ਛਿੜਕਾਅ ਦਾ ਹੈਗਾ।
ਕਿੰਨਾ ਕੁ ਨੁਕਸਾਨ ਹੋਇਆ ਪਿੰਡ ਦਾ?
ਨੁਕਸਾਨ ਤੇ ਭਾਜੀ ਸੌ ਪਰਸੈਂਟ ਜੇ ਪੱਠੇ ਦਾ, ਤੂੜੀ ਦਾ, ਪੂਰਾ ਸਾਰਾ ਕੁਝ, ਮਤਲਬ ਝੋਨੇ ਫਸਲਾਂ ਬਹੁਤ ਖਰਾਬ ਹੋਈਆਂ ਨੇ।
ਹੁਣ ਕਿੰਨਾ ਫਾਇਦਾ ਹੋਊਗਾ ਜਿਹੜੀ Fogging ਕੀਤੀ ਜਾ ਰਹੀ ਹੈ?
ਬਹੁਤ ਫਾਇਦਾ ਹੋਊਗਾ, ਮੱਛਰ ਨਾਲ ਬੱਚੇ ਬਿਮਾਰ ਹੋ ਰਹੇ ਆ, ਪਸ਼ੂ ਆਪਣੇ ਉਹ ਵੀ ਬਿਮਾਰ ਹੋ ਰਹੇ ਆ ਤੇ ਉਹਨਾਂ ਵਾਸਤੇ ਬਹੁਤ ਵਧੀਆ ਹੈ।
ਕੀਤੀ ਜਾ ਰਹੀ
ਉਹਨਾਂ ਦਾ ਨਾਮ ਜਸਪਾਲ ਸਿੰਘ, ਪਿੰਡ ਕੋਟਲੀ ਕੋਰੋਟਾਣਾ, ਹਲਕਾ Raja Sansi.
ਕੀ ਕਹਿਣਾ ਚਾਹੋਗੇ ਜਿਹੜੀ Fogging ਕੀਤੀ ਜਾ ਰਹੀ ਤੁਹਾਡੇ ਪਿੰਡ?
ਇਹ ਸਰਦਾਰ ਵੀ ਰਣਵੀਰ ਸਿੰਘ ਲੋਪੋਕੇ ਭਾਜੀ ਹੁਣੀ ਆਏ ਆ ਪਹਿਲੋਂ Fogging ਕਰਨ ਲਈ, ਮੱਛਰ ਬਹੁਤ ਜ਼ਿਆਦਾ ਹੈ।
ਕਿੰਨਾ ਫਾਇਦਾ ਹੋਊਗਾ Fogging ਹੁੰਦਾ ਜੀ?
ਬਹੁਤ ਜ਼ਿਆਦਾ ਫਾਇਦਾ ਹੋਊਗਾ।
ਅੱਜ ਜਿਹੜੇ ਸਾਡੇ ਹਲਕਾ Raja Sansi ਦੇ ਬਹੁਤ ਪਿੰਡ ਜਿਹੜੇ ਹੜ੍ਹ ਨੇ ਗ੍ਰਸਤ ਕੀਤੇ ਸਨ, ਜਿਹਦੇ ਵਿੱਚ ਮਾਣਯੋਗ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਆਪ ਇਹਨਾਂ ਪਿੰਡਾਂ 'ਚ ਆਏ ਸੀ। ਅੱਜ ਮੇਰੇ ਪਿਤਾ ਜੀ ਜਥੇਦਾਰ ਵੀਰ ਸਿੰਘ ਜੀ ਲੋਪੋਕੇ ਸਾਹਿਬ ਦੀ ਰਹਿਨੁਮਾਈ ਹੇਠ ਸਾਡੇ ਪ੍ਰਧਾਨ ਯੂਥ ਦੇ ਸਰਬਜੀਤ ਸਿੰਘ ਝਿੰਜਰ ਸਾਹਿਬ ਵੱਲੋਂ ਔਰ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ ਜਿਹੜੀਆਂ Fogging ਮਸ਼ੀਨਾਂ ਭੇਜੀਆਂ ਗਈਆਂ ਸਨ, ਅਸੀਂ ਹਰ ਇੱਕ ਇੱਕ ਪਿੰਡ ਜਾ ਕੇ ਉਹ Fogging ਮਸ਼ੀਨਾਂ ਦੇ ਨਾਲ ਸੇਵਾ ਕਰ ਰਹੇ ਹਾਂ। ਮੇਰੇ ਨਾਲ ਯੂਥ ਨੌਜਵਾਨ ਵੀਰ ਬਹੁਤ ਸਾਥ ਦੇ ਰਹੇ ਆ, ਪਿੰਡ ਦੇ ਨੌਜਵਾਨ ਸਾਥ ਦੇ ਰਹੇ ਆ, ਕਿਉਂਕਿ ਸ਼੍ਰੋਮਣੀ Akali Dal ਇੱਕ ਐਸੀ ਪਾਰਟੀ ਹੈ ਜਿਹਨੇ ਲੋਕਾਂ ਦੀ ਬਾਂਹ ਫੜੀ ਆ। ਭਾਵੇਂ ਕਿ ਜਦੋਂ ਹੜ੍ਹ ਆਏ ਸੀ ਉਦੋਂ ਸੁੱਕੀ ਰਸਦ ਦੀ ਲੋੜ ਸੀ, ਪਾਣੀ ਦੀ ਲੋੜ ਸੀ, ਤਰਪਾਲਾਂ ਦੀ ਲੋੜ ਸੀ ਔਰ ਹਰ ਇੱਕ ਚੀਜ਼ ਇਹਨਾਂ ਨੂੰ ਮੁਹੱਈਆ ਕਰਵਾਈ ਗਈ ਆ, ਬੋਟਸ ਦੀ ਲੋੜ ਸੀ। ਹੁਣ ਜਿਵੇਂ ਹੁਣ ਇੱਥੇ ਬਹੁਤ ਜ਼ਿਆਦਾ ਪਾਣੀ ਨੇ ਜੋ ਖਰਾਬੀ ਕੀਤੀ, ਉਹਦੇ ਨਾਲ ਡਿਜ਼ੀਜ਼ ਆਉਣ ਦੀ ਲੋੜ ਆ, ਮੱਛਰ ਬਹੁਤ ਹੋ ਗਿਆ, ਡਿਜ਼ੀਜ਼ ਬਹੁਤ ਹੋ ਗਿਆ। ਹੁਣ ਸਾਡੀ ਜਿਹੜੀ ਦਸ ਦਿਨ ਹੈ ਇਹ ਸੇਵਾ Fogging ਤੇ ਲੱਗਣੀ ਹੈ। ਅਸੀਂ ਹਰ ਪਿੰਡ ਪਿੰਡ ਜਾ ਕੇ ਇਹ Fogging ਕਰਨੀ ਹੈ।
ਕਿੰਨਾ ਕੁ ਫਾਇਦਾ ਹੋਏਗਾ ਬਿਮਾਰੀਆਂ ਦੇ ਬਚਾਅ ਲਈ?
ਦੇਖੋ, ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਹੀ ਹੁੰਦੀ ਹੈ ਜੀ। ਇਨਸਾਨ ਦਾ ਕੰਮ ਆ ਆਪਣਾ ਇਹਤਿਆਤ ਕਰਨਾ, ਪਰਹੇਜ਼ ਕਰਨਾ ਜਾਂ ਉਹਦੀ ਕੰਟਰੋਲ ਕਰਨਾ। ਅਸੀਂ ਜਿਹੜੀ ਇਨਸੈਕਟੀਸਾਈਡ ਨੇ ਦਵਾਈਆਂ ਚੰਗੀਆਂ ਲੈ ਕੇ ਚੰਗਾ ਲੈ ਕੇ ਅਸੀਂ ਸਾਰੇ ਪਿੰਡ ਦੇ ਵਿੱਚ ਜਿੱਥੇ ਡੰਗਰ ਨੇ, ਜਿੱਥੇ ਆਪਾਂ ਰਿਹਾਇਸ਼ੀ ਇਲਾਕਾ, ਉੱਥੇ ਅਸੀਂ ਇਹ ਸਪਰੇਅ ਕਰਾਂਗੇ ਤੇ ਗੁਰੂ ਸਾਹਿਬ ਕਿਰਪਾ ਕਰਨਗੇ, ਕਿਉਂਕਿ ਸਾਡਾ ਇੱਕ ਫਰਜ਼ ਹੈ, ਇੱਕ ਅਖਲਾਕੀ ਫਰਜ਼ ਹੈ, ਇਹ ਫਸਟ ਏਡ ਆ, ਇਹ ਬਹੁਤ ਜ਼ਰੂਰੀ ਆ। ਸੋ ਇਸ ਵਾਸਤੇ ਅਸੀਂ ਵਾਰ-ਵਾਰ, ਮੇਰੇ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਸ਼ਬਦਾਂ ਨਾਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਧੰਨਵਾਦ ਕਰ ਸਕੀਏ। ਅੱਜ ਫਿਰ ਸਾਨੂੰ ਪੁਰਾਣਾ ਅਸੀਂ ਪੜ੍ਹਦੇ ਹੁੰਦੇ ਸੀ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਖਾਲਸਾ ਰਾਜ ਸੀ, ਉਦੋਂ ਕਾਲ ਪਿਆ ਸੀ ਤੇ ਮਹਾਰਾਜਾ ਰਣਜੀਤ ਸਿੰਘ ਆਪ ਚੱਲ ਕੇ ਲੋਕਾਂ ਦੇ ਘਰਾਂ ਦੇ ਵਿੱਚ ਕਣਕ ਤੇ ਆਟਾ ਪਹੁੰਚਾਉਂਦੇ ਸੀ। ਅੱਜ ਮੈਂ ਇਹਦੇ 'ਚ ਕੋਈ ਅਤਕਥਨੀ ਨਹੀਂ, ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਗਰੀਬਾਂ ਦੇ ਮਸੀਹੇ, ਕਿਸਾਨਾਂ ਦੇ ਮਸੀਹੇ ਨੇ, ਹਰ ਵਰਗ ਦੇ ਮਸੀਹੇ ਨੇ, ਉਹ ਆਪ ਚੱਲ ਕੇ ਪਿੰਡਾਂ 'ਚ ਗਏ ਨੇ, ਹਰ ਜ਼ਿਲ੍ਹੇ 'ਚ ਗਏ ਨੇ, ਹਰ ਕੌਂਸਟੀਚੁਐਂਸੀ 'ਚ ਗਏ ਨੇ ਔਰ ਉਹ ਸੇਵਾ ਵੱਧ ਚੜ੍ਹ ਕੇ ਕਰ ਰਹੇ ਆ। ਗੁਰੂ ਸਾਹਿਬ ਦੇ ਅੱਗੇ ਅਸੀਂ ਅਰਦਾਸ ਕਰਦੇ ਹਾਂ, ਪੰਜਾਬ ਅਰਦਾਸ ਕਰਦਾ ਕਿ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਇਸੇ ਤਰ੍ਹਾਂ ਪਾਰਟੀ ਦੀ ਸੇਵਾ ਕਰਦੇ ਰਹਿਣ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ ਪਿੰਡ ਕੋਟਲੀ ਕੋਰੋਟਾਣਾ ਜੀ ਤੇ ਹਲਕਾ Raja Sansi ਹੈ। ਸਾਡੇ ਪਿੰਡ ਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਮਾਰ ਵੱਜੀ ਹੈ, ਫਸਲਾਂ ਤਬਾਹ ਹੋ ਗਈਆਂ ਬਹੁਤ ਜ਼ਿਆਦੀਆਂ। ਤੇ ਇੱਥੇ ਮੰਨ ਲਓ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਜ਼ਿਆਦਾ ਵੱਡਾ ਤੌਰ ਤੇ ਉਪਰਾਲਾ ਕੀਤਾ ਜੀ। ਪਹਿਲੋਂ ਕੱਚੇ ਰਾਸ਼ਨ ਦਾ, ਬਾਅਦ ਚ ਡੰਗਰਾਂ ਦੇ ਚਾਰੇ ਦਾ, ਤੂੜੀ ਦਾ ਬਹੁਤ ਜ਼ਿਆਦਾ ਵੱਡੇ ਤੌਰ ਤੇ ਉਪਰਾਲਾ ਹੋਇਆ ਜੀ। ਤੇ ਅੱਜ ਜਿੱਦਾਂ ਪਾਣੀ ਕੁਝ ਦਿਨ ਪਹਿਲੋਂ ਲਹਿ ਗਿਆ ਜੀ, ਤੇ ਮੱਛਰ ਤੇ ਹੋਰ ਮੰਨ ਲਓ ਵੀ ਭੜਾਸ ਬਹੁਤ ਜ਼ਿਆਦਾ ਵੱਜ ਰਹੀ ਹੈ ਤੇ ਸਮੈਲ ਬਹੁਤ ਜ਼ਿਆਦਾ ਆ ਰਹੀ ਗੰਦੀ। ਤੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤੇ ਲੋਪੋਕੇ ਵੀਰ ਸਿੰਘ ਨੇ ਤੇ ਇਹਨਾਂ ਨੇ ਮਸ਼ੀਨਾਂ ਘੱਲੀਆਂ ਜੀ ਧੂਏ ਵਾਲੀਆਂ, ਤੇ ਉਹ ਘਰ ਘਰ ਆਣ ਕੇ ਤੇ ਆਪਣੇ ਸਾਡੇ ਦੇ ਆ ਸਪਰੇਆਂ ਕਰਨ ਜੀ।
Fogging ਕੀਤੀ ਜਾ ਰਹੀ, ਕਿੰਨਾ ਕੁ ਫਾਇਦਾ ਹੋਊਗਾ ਤੁਹਾਡਾ?
Fogging ਦਾ ਫਾਇਦਾ ਤੇ ਉਪਰਾਲਾ ਮਤਲਬ ਕਿ ਫੁੱਲ ਕਰ ਰਿਹਾ, ਵਧੀਆ ਦਵਾਈਆਂ, ਮੱਛਰਾਂ ਦਾ ਕੰਟਰੋਲ ਹੈ ਅੱਗੇ ਨੂੰ। ਤੇ ਬਾਕੀ ਗੁਰੂ ਸਾਹਿਬ ਕਿਰਪਾ ਆਪ ਕਰਨਗੇ, ਹਾਜ਼ਰ ਨਾਜ਼ਰ ਹੋ ਗਏ ਤੇ ਉਪਰਾਲਾ ਤੇ ਪੂਰਾ ਕਰ ਰਿਹਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਆਪਣਾ ਵੀਰ ਜੀ ਰਣਬੀਰ ਸਿੰਘ, ਪਿੰਡ ਕੋਟਲੀ ਕੋਰੋਟਾਣਾ। Fogging ਕਰਵਾ ਰਹੇ ਵੀਰ ਜੀ ਨਹੀਂ ਆਏ, ਲੋਪੋ ਵਾਲੇ ਵੀਰ ਆਪਣੇ ਰਾਣਾ ਵੀਰ ਜੀ ਨਹੀਂ ਤੇ ਬਾਦਲ ਸਾਹਿਬ ਵੱਲੋਂ ਉਹਨਾਂ ਨੂੰ ਭੇਜਿਆ ਗਿਆ ਤੇ ਬਹੁਤ ਵਧੀਆ ਆਪਣਾ ਕੰਮ ਇਹਨਾਂ ਦਾ ਕਰ ਰਹੇ ਨੇ। ਮੱਛਰ ਮਾਰਦੇ ਨੇ ਮਤਲਬ ਦਵਾਈ ਨਾਲ ਛਿੜਕਾਅ ਦੇ ਹੈਗਾ।
ਕਿੰਨਾ ਕੁ ਨੁਕਸਾਨ ਹੋਇਆ ਪਿੰਡ ਦਾ?
ਨੁਕਸਾਨ ਤੇ ਭਾਜੀ ਸੌ ਪਰਸੈਂਟ ਜੇ ਪੱਠੇ ਦਾ, ਤੂੜੀ ਦਾ ਪੂਰਾ ਸਾਰਾ ਕੁਝ, ਮਤਲਬ ਝੋਨੇ ਫਸਲਾਂ ਬਹੁਤ ਖਰਾਬ ਹੋਈਆਂ ਨੇ।
ਹੁਣ ਕਿੰਨਾ ਕੁ ਫਾਇਦਾ ਹੋਊਗਾ ਜਿਹੜੀ Fogging ਕੀਤੀ ਜਾ ਰਹੀ ਹੈ?
ਬਹੁਤ ਫਾਇਦਾ ਹੋਊਗਾ, ਮੱਛਰ ਨਾਲ ਬੱਚੇ ਬਿਮਾਰ ਹੋ ਰਹੇ ਆ, ਪਸ਼ੂ ਆਪਣੇ ਉਹ ਵੀ ਬਿਮਾਰ ਹੋ ਰਹੇ ਆ ਤੇ ਉਹਨਾਂ ਵਾਸਤੇ ਬਹੁਤ ਵਧੀਆ ਹੈ।
ਉਹਨਾਂ ਦਾ ਨਾਮ ਜਸਪਾਲ ਸਿੰਘ, ਪਿੰਡ ਕੋਟਲੀ ਕੋਰੋਟਾਣਾ, ਹਲਕਾ Raja Sansi.
ਕੀਤੀ ਜਾ ਰਹੀ ਹੈ। ਕੀ ਕਹਿਣਾ ਚਾਹੋਗੇ ਜਿਹੜੀ Fogging ਕੀਤੀ ਜਾ ਰਹੀ ਤੁਹਾਡੇ ਪਿੰਡ?
ਇਹ ਸਰਦਾਰ ਵੀ ਰਣਵੀਰ ਸਿੰਘ ਲੋਪੋਕੇ ਭਾਜੀ ਹੁਣੀ ਆਏ ਆ ਪਹਿਲੋਂ Fogging ਕਰਨ ਲਈ, ਮੱਛਰ ਬਹੁਤ ਜ਼ਿਆਦਾ ਹੈ।
ਕਿੰਨਾ ਕੁ ਫਾਇਦਾ ਹੋਊਗਾ Fogging ਹੁੰਦਾ ਜੀ?
ਬਹੁਤ ਜ਼ਿਆਦਾ ਫਾਇਦਾ ਹੋਊਗਾ।